ਅਸੀਂ ਤਿੰਨ ਭਰਾ, ਇੱਕੋ ਭੈਣ ਹੈ। ਉਹਨੂੰ ਅਸੀਂ ਇਤਨਾ ਪਿਆਰ ਕਰਦੇ ਹਾਂ ਕਿ ਕੋਈ ਕਹਿ ਨਹੀਂ ਸਕਦਾ। ਤੇ ਉਸ ਤੋਂ ਬਾਅਦ 25 ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਉਹਨੂੰ ਨਹੀਂ ਦੇਖਿਆ। ਉਹ ਚਲੀ ਗਈ। ਹੁਣ ਮੇਰੇ ਘਰ ਦੇ ਅੰਦਰ ਮੇਰਾ ਮਾਂ ਪਿਓ, ਮੇਰੀ ਮਾਂ ਹਾਰਟ ਪੇਸ਼ੈਂਟ ਹੈ, ਮੇਰਾ ਪਿਓ ਹਾਰਟ ਪੇਸ਼ੈਂਟ ਹੈ। ਮੇਰਾ ਪਿਓ ਚੱਲ ਕੇ ਜਾਂਦਾ ਸੀ, ਹੁਣ ਵੀਲਚੇਅਰ ਤੇ ਆ ਗਿਆ ਹੈ। ਆਪਣੇ ਬੱਚਿਆਂ ਨੂੰ ਬਚਾ ਲਓ ਇਨ ਚੀਜ਼ਾਂ ਤੋਂ।
ਸਤਿ ਸ੍ਰੀ ਅਕਾਲ ਦੋਸਤੋ, ਇਹ ਵੀਡੀਓ ਵਲੈਤ ਦੀ ਆ। ਕਿਸ ਤਰ੍ਹਾਂ ਛੋਟੀਆਂ ਬੱਚੀਆਂ ਨੂੰ ਜਿਹਾਦੀ ਜਿਹੜੇ ਆ ਗੁੰਮਰਾਹ ਕਰਕੇ ਮਾਪਿਆਂ ਨਾਲੋਂ ਵੱਖ ਕਰ ਦਿੰਦੇ ਆ ਤੇ ਉਹਨਾਂ ਨੂੰ ਮਜਬੂਰ ਕਰ ਦਿੰਦੇ ਆ ਕਿ ਉਹਨਾਂ ਦੀ ਮਰਜ਼ੀ ਅਨੁਸਾਰ ਰਹਿਣ। ਆਹ ਵੀਡੀਓ ਸਾਰੀ ਦੇਖੋ, ਹੈ ਤਾਂ ਵਲੈਤ ਦੀ ਆ। ਇੱਕ ਭਰਾ ਆਪਣਾ ਦੁੱਖ ਕਿਵੇਂ ਦੱਸ ਰਿਹਾ।
ਮੇਰੀ ਭੈਣ ਇੱਕ 16 ਸਾਲ ਦੀ ਬੱਚੀ ਹੈ। ਮਾਰਚ 25 ਨੂੰ ਸਾਨੂੰ ਕਾਲ ਆਂਦਾ ਹੈ ਕਿ ਤੇਰੀ ਭੈਣ ਘਰ ਨਹੀਂ ਆਉਣਾ ਚਾਹੁੰਦੀ, ਕਿਉਂਕਿ ਤੇਰੇ ਮਾਂ ਪਿਓ, ਤੇਰਾ ਭਰਾ ਉਹਨੂੰ ਜਾਨ ਤੋਂ ਮਾਰਨਾ ਚਾਹੁੰਦੇ ਨੇ। ਅਸੀਂ ਤਿੰਨ ਭਰਾ, ਇੱਕੋ ਭੈਣ ਹੈ। ਉਹਨੂੰ ਅਸੀਂ ਇਤਨਾ ਪਿਆਰ ਕਰਦੇ ਹਾਂ ਕਿ ਕੋਈ ਕਹਿ ਨਹੀਂ ਸਕਦਾ। ਤੇ ਉਸ ਤੋਂ ਬਾਅਦ 25 ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਉਹਨੂੰ ਨਹੀਂ ਦੇਖਿਆ। ਉਹ ਚਲੀ ਗਈ ਸੋਸ਼ਲ ਕੇਅਰ, ਸੋਸ਼ਲ ਕੇਅਰ ਤੋਂ ਚਾਈਲਡ ਸਰਵਿਸਿਜ਼। ਸਾਨੂੰ ਲੈਟਰ ਆਉਂਦੇ ਨੇ ਨੋ ਮੋਲੈਸਟੇਸ਼ਨ, ਉਹਨੂੰ ਤੁਸੀਂ ਮਿਲ ਨਹੀਂ ਸਕਦੇ ਜਦ ਤੱਕ ਉਹ 18 ਸਾਲ ਦੀ ਨਹੀਂ ਹੋ ਸਕਦੀ। ਦੂਜਾ ਫੋਰਸ ਮੈਰਿਜ। ਮੇਰਾ ਭਰਾ ਹਲੇ ਰਹਿੰਦਾ ਹੈ, ਉਹਦਾ ਵਿਆਹ ਨਹੀਂ ਹੋਇਆ। ਮੇਰੀ ਜਿਹੜੀ ਸਿਸਟਰ ਹੈ, ਉਹ ਡਾਕਟਰ ਬਣਨਾ ਚਾਹੁੰਦੀ ਹੈ, ਜਿਹਦਾ 7, 8, 9 ਸਾਲ ਤੱਕ ਦਾ ਕੋਰਸ ਹੈ। ਅਸੀਂ ਕਦੀ ਸੋਚ ਵੀ ਨਹੀਂ ਸਕਦੇ ਉਹਦੀ ਮੈਰਿਜ ਦੇ ਬਾਰੇ। ਉਹ ਚੀਜ਼ਾਂ ਉਹਨੂੰ ਕਹੀ ਗਈਆਂ ਕਿ ਤੂੰ ਜਾ, ਉਹਨਾਂ ਨੂੰ ਕਹਿ ਕਿ ਮੇਰੀ ਫੋਰਸ ਮੈਰਿਜ ਕਰਾਉਣਾ ਚਾਹੁੰਦੇ ਨੇ, ਤੁਹਾਨੂੰ ਅਲੱਗ ਘਰ ਮਿਲੇਗਾ, ਅਲੱਗ ਸਭ ਕੁਝ ਮਿਲੇਗਾ ਤੁਹਾਨੂੰ, ਅਸੀਂ ਤੈਨੂੰ ਮਿਲ ਸਕਦੇ ਹਾਂ, ਹੋਰ ਕੋਈ ਨਹੀਂ ਮਿਲ ਸਕਦਾ। ਅਸੀਂ ਕਾਫੀ ਜਗ੍ਹਾ ਪਤਾ ਕੀਤਾ ਕੀ ਕਰੀਏ। ਉਹਦੀ ਬੁੱਕਸ ਚੈੱਕ ਕੀਤੀਆਂ, ਬੁੱਕਸ ਦੇ ਅੰਦਰ ਲਿਖਿਆ ਸੀ ਕਿ ਤੁਸੀਂ ਮੁਸਲਮਾਨ ਕਿਸ ਤਰੀਕੇ ਨਾਲ ਬਣ ਸਕਦੇ ਹੋ। ਜਿਵੇਂ ਤੁਹਾਨੂੰ ਸਕੂਲ ਦੇ ਅੰਦਰ ਲੀਫਲੈਟਸ ਦਿੰਦੇ ਨੇ ਨਾ ਕਿ ਤੁਸੀਂ ਇਹ ਦੇਖੋ, ਇਹ ਫਸਟ ਸਟੇਜ, ਸੈਕਿੰਡ ਸਟੇਜ ਤੁਸੀਂ ਪੜ੍ਹ ਰਹੇ ਹੋ, ਸੇਮ ਐਵਰੀ ਡੇ ਉਹਨੂੰ ਕੁਛ ਨਾ ਕੁਛ ਮਿਲ ਰਿਹਾ ਸੀ। ਅਸੀਂ ਉਹਦੀ ਫਾਈਲਸ ਚੈੱਕ ਕੀਤੀਆਂ, ਉਹਦੇ ਅੰਦਰ ਲਿਖਿਆ ਸੀ ਮੁਸਲਿਮ ਰੂਲਸ ਕੀ ਹੈਗੇ, ਕਿਸ ਤਰੀਕੇ ਨਾਲ ਫੋਲੋ ਕਰਨੇ ਹੈ, ਉਹ ਸਾਰਾ ਕੁਛ ਲਿਖਿਆ ਹੋਇਆ ਸੀ। ਤੇ ਤੁਸੀਂ ਅਗਰ ਬਾਹਰ ਜਾਓ, ਕੋਈ ਵੀ ਨਹੀਂ ਹੈਲਪ ਕਰਨ ਲਈ। ਅਸੀਂ ਵੀਰ ਜੀ ਨੂੰ ਕਿਹਾ, ਵੀਰ ਜੀ ਹੀ ਇਕਲੌਤੇ ਨੇ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ। ਹੁਣ ਮੇਰੇ ਘਰ ਦੇ ਅੰਦਰ ਮੇਰਾ ਮਾਂ ਪਿਓ, ਮੇਰੀ ਮਾਂ ਹਾਰਟ ਪੇਸ਼ੈਂਟ ਹੈ, ਮੇਰਾ ਪਿਓ ਹਾਰਟ ਪੇਸ਼ੈਂਟ ਹੈ। ਮੇਰਾ ਪਿਓ ਚੱਲ ਕੇ ਜਾਂਦਾ ਸੀ, ਹੁਣ ਵੀਲਚੇਅਰ ਤੇ ਆ ਗਿਆ ਹੈ। ਆਪਣੇ ਬੱਚਿਆਂ ਨੂੰ ਬਚਾ ਲਓ ਇਨ ਚੀਜ਼ਾਂ ਤੋਂ।
It's very important. Thank you, Bhai Sahib. Very important that brave people can speak. Yeah, very important. It's very sad, but I listen to this every day.
ਦੋਸਤੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਦੇਖ ਕੇ ਬਹੁਤ ਮਨ ਭਾਵੁਕ ਹੋ ਜਾਂਦਾ, ਬੱਚੀਆਂ ਨੂੰ ਕਿਸ ਤਰ੍ਹਾਂ ਲਾਡ ਪਿਆਰ ਨਾਲ ਪਾਲਿਆ ਜਾਂਦਾ, ਪਰ ਕਿਵੇਂ ਇਹ ਲੋਕ ਗੁੰਮਰਾਹ ਕਰਦੇ।